ਆਹ ਦੇਖ ਲਓ ਜੀ ਕਿਸਾਨ ਵੀਰੋ, ਫਿਰ ਆਪਾਂ ਸਰਕਾਰਾਂ ਨੂੰ ਮਾੜਾ ਕਹਿੰਦੇ ਹਾਂ, ਪਰ ਆਪਾਂ ਆਪ ਹੀ ਗਲਤ ਕੰਮ ਕਰਦੇ ਹਾਂ, ਜੋ ਸੈਲਰਾਂ ਦੇ ਵਿੱਚ ਸਿੱਧੀ ਕਣਕ ਸਿੱਟਦੇ ਹਾਂ। ਫਿਰ ਆਪਾਂ ਕਹਾਂਗੇ ਸਰਕਾਰ ਨੇ ਮੰਡੀਆਂ ਬੰਦ ਕਰ ਦਿੱਤੀਆਂ। ਮੰਡੀਆਂ 'ਚ ਤਾਂ ਕਣਕ ਜਾ ਹੀ ਨਹੀਂ ਰਹੀ। ਸਾਰੀ ਦੀ ਸਾਰੀ ਕਣਕ ਸੈਲਰਾਂ 'ਚ ਜਾਂਦੀ ਹੈ। ਸੈਲਰਾਂ ਤੋਂ ਗਾਹਾਂ ਤੁਹਾਨੂੰ ਪਤਾ ਹੀ ਹੈ ਕਿੱਥੇ ਜਾਣੀ ਹੈ। ਅਡਾਨੀ ਅੰਬਾਨੀ ਦੇ ਉਹ ਗੋਦਾਮਾਂ 'ਚ ਪਹੁੰਚਣੀ ਹੈ ਇਹ ਕਣਕ। ਤੇ ਆਪਾਂ ਸਰਕਾਰ ਨੂੰ ਗਲਤ ਠਹਿਰਾਉਂਦੇ ਹਾਂ, ਗਲਤੀਆਂ ਆਪਣੇ 'ਚ ਨੇ। ਕਿਸਾਨ ਵੀਰੋ, ਸੁਧਰ ਜਾਓ। ਜੇ ਇੱਕ ਵਾਰੀ ਮੰਡੀਆਂ ਬੰਦ ਹੋ ਗਈਆਂ ਨਾ, ਤੁਸੀਂ ਬਹੁਤ ਪਛਤਾਓਗੇ ਤੇ ਬਹੁਤ ਹੀ ਬੁਰੇ ਹਾਲਾਤ ਹੋਣੇ ਆ ਗਾਹਾਂ। ਕਿਸਾਨ ਵੀਰੋ, ਸੰਭਲ ਜਾਓ, ਇੱਦਾਂ ਨਾ ਕਰਿਆ ਕਰੋ। ਕੁਝ ਘੰਟਿਆਂ, ਕੁਝ ਦਿਨਾਂ ਦੀ ਖਾਤਰ ਮੰਡੀ 'ਚ ਬੈਠਣ ਲਈ ਤੁਸੀਂ ਇਹ ਕਦਮ ਚੁੱਕ ਰਹੇ ਹੋ, ਪੁੱਤਾਂ ਵਾਂਗੂ ਪਾਲੀ ਫਸਲ ਜੇ 2 ਦਿਨ ਮੰਡੀ 'ਚ ਬਹਿ ਜਾਓਗੇ ਤਾਂ ਕੀ ਹੋ ਜਾਊਗਾ? ਇਹ 100-200 ਰੁਪਈਏ ਵਾਧੇ ਨਾਲ ਆਪਣੇ ਕੋਈ ਮਹਿਲ ਨਹੀਂ ਪੈਣੇ। ਆਪਾਂ ਉਹੀ ਕੰਮ ਕਰੋ ਜੋ ਪਹਿਲਾਂ ਤੋਂ ਸਦੀਆਂ ਤੋਂ ਚੱਲਿਆ ਆ ਰਿਹਾ। ਕਣਕ ਮੰਡੀਆਂ 'ਚ ਹੀ ਸਿੱਟਣ ਦਾ ਫਾਇਦਾ ਆਪਾਂ ਨੂੰ। ਜੇ ਇੱਕ ਵਾਰੀ ਮੰਡੀਆਂ ਬੰਦ ਹੋ ਗਈਆਂ ਤਾਂ ਤੁਹਾਡੇ ਨਾਲ ਬਹੁਤ ਹੀ ਗਲਤ ਹੋਣਾ। ਸੰਭਲ ਜੋ ਕਿਸਾਨ ਵੀਰੋ, ਹਜੇ ਵੀ ਕੁਛ ਨਹੀਂ ਵਿਗੜਿਆ। ਆਹ ਤੁਸੀਂ ਦੇਖ ਰਹੇ ਹੋ, ਕਣਕ ਦੀਆਂ ਟਰਾਲੀਆਂ ਭਰੀਆਂ ਹੋਈਆਂ ਜਾ ਰਹੀਆਂ ਸੈਲਰ 'ਚ। ਤੇ ਸੈਲਰ ਵਾਲੇ ਤੁਹਾਨੂੰ ਪਤਾ ਹੀ ਹੈ ਕਿੱਥੇ ਭੇਜਣਗੇ ਇੰਨੀ ਕਣਕ। ਤਾਂ ਉਹ ਕਣਕ ਤਾਂ ਜਾਊਗੀ ਅਡਾਨੀ ਅੰਬਾਨੀ ਦੇ ਗੋਦਾਮਾਂ 'ਚ। ਮੈਂ ਇੱਕ ਆਪਣੇ ਰਿਸ਼ਤੇਦਾਰ ਦੇ ਗਿਆ ਸੀਗਾ, ਉੱਥੇ ਇਹ ਕਣਕ ਲਿਜਾ ਰਹੇ ਸੀ। ਮੈਂ ਇਹ ਵੀਡੀਓ ਬਣਾਈ ਸੀ ਕਿਸਾਨਾਂ ਨੂੰ ਸੁਚੇਤ ਕਰਨ ਲਈ ਵੀ ਇਹ ਚੀਜ਼ਾਂ ਤੋਂ ਬਚੋ ਆਪਾਂ। ਜੇ ਆਪਾਂ ਹੀ ਇੱਦਾਂ ਕਰਨ ਲੱਗ ਗਏ ਤਾਂ ਫਿਰ ਹੋਰ ਪਿੱਛੇ ਕੀ ਰਹਿ ਗਿਆ? ਇਸ ਲਈ ਕਿਸਾਨ ਵੀਰੋ, ਆਹ ਦੇਖ ਲਓ, ਕਣਕਾਂ ਦੇ ਢੇਰ ਲੱਗੇ ਹੋਏ ਨੇ। ਬਹੁਤ ਹੀ ਜ਼ਿਆਦਾ ਟਰਾਲੀਆਂ ਮੈਂ ਦੇਖੀਆਂ ਇੱਕ ਦਿਨ ਜਾ ਕੇ, ਘੱਟੋ ਘੱਟ 500-600 ਟਰਾਲੀ ਕਣਕ ਦੀ ਇਸ ਗੋਦਾਮ ਵਿੱਚ ਜਾ ਰਹੀ ਸੀ। ਇਹ ਗੋਦਾਮ ਪਿੰਡ ਕੋਟ ਭਾਈ, ਜ਼ਿਲ੍ਹਾ ਮੁਕਤਸਰ ਦੇ ਇਲਾਕੇ ਵਿੱਚ ਪੈਂਦਾ ਏ।
ਤੇ ਹੁਣ ਤੁਸੀਂ ਆਪ ਸਮਝ ਲਓ, ਜੇ ਚੰਗੇ ਰਹੋਗੇ, ਮੰਡੀਆਂ ਵਿੱਚ ਕਣਕ ਸੁੱਟੋਗੇ ਤਾਂ। ਮੰਡੀਆਂ ਵਿੱਚ ਕਣਕ ਜਾ ਹੀ ਨਹੀਂ ਰਹੀ। ਮੈਂ ਮੰਡੀ ਵਿੱਚ ਵੀ ਗੇੜਾ ਮਾਰ ਕੇ ਆਇਆ ਸੀ। ਮੰਡੀ ਵਿੱਚ ਬਹੁਤ ਹੀ ਜ਼ਿਆਦਾ ਕਿਸਾਨ ਕਣਕ ਲੈ ਕੇ ਜਾ ਰਹੇ ਨੇ। ਤੇ ਇੱਦਾਂ ਦੇ ਹਾਲਾਤ ਤੁਹਾਨੂੰ ਪਤਾ ਫਿਰ ਕੀ ਹੋਣਾ ਅੱਗੇ। ਤਾਂ ਆਪਾਂ ਵਾਰ-ਵਾਰ ਇਹੀ ਬੇਨਤੀ ਕਰਦੇ ਹਾਂ ਕਿਸਾਨ ਭਰਾਵਾਂ ਨੂੰ ਕਿ ਸਿੱਧੀ ਕਣਕ ਨਾ ਵੇਚੋ। ਕੁਛ ਨਹੀਂ ਹੁੰਦਾ ਜੇ 2 ਦਿਨ ਮੰਡੀ ਵਿੱਚ ਬੈਠ ਜਾਓਗੇ। ਆਪਦੀ ਫਸਲ ਹੈ, ਕੋਈ ਬੇਗਾਨੀ ਨਹੀਂ। ਇਹ ਆਪਾਂ ਬਹੁਤ ਔਖੀ ਪਾਲੀ ਹੈ। 2 ਦਿਨਾਂ ਦੀ ਖਿਆਈ ਨਾਲ ਕੁਛ ਵੀ ਫਰਕ ਨਹੀਂ ਪੈਣਾ। ਤੇ ਇੱਦਾਂ ਨਾ ਕਰੋ ਕਿਸਾਨ ਵੀਰੋ। ਸਰਕਾਰ ਤਾਂ ਇਹ ਚਾਹੁੰਦੀ ਆ ਕਿ ਆਪਾਂ ਮੰਡੀਆਂ ਬੰਦ ਕਰੀਏ, ਤਾਂ ਆਪਾਂ ਸਰਕਾਰ ਨੂੰ ਹੀ ਇਹ ਸੌਖਾ ਕਰਨ ਲਈ ਇਹ ਕੰਮ ਆਪਾਂ ਆਪ ਹੀ ਵਿੱਢ ਰਹੇ ਹਾਂ ਕਿ ਮੰਡੀਆਂ ਖਤਮ ਹੋ ਜਾਣ। ਆਪਾਂ ਸਰਕਾਰ ਨੂੰ ਨਾ ਮਾੜਾ ਕਹਿ ਕੇ ਆਪਾਂ ਸਿਆਣੇ ਬਣੋ। ਧਿਆਨ ਰੱਖੋ ਕਿਸਾਨ ਵੀਰੋ, ਵਾਹ।